ਜੇ ਆਪਣੇ ਅਸਲੀ ਆਪਾ ਹੋਣ ਦੀ ਰਸਤੇ ਵਿੱਚ ਜੋ ਇਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਅੜਚਨਾਂ ਹਨ, ਕ੍ਰੋਧ ਬਹੁਤ ਹੀ ਵੱਡੀ ਅੜਚਨ। One of the biggest obstacle in realizing our true self or becoming one with God is the anger. And in Sahas Kriti ਬਾਣੀ ਪੰਜਵੇਂ ਪਾਤਸ਼ਾਹ ਜੀ, ਉਹ ਦੇਖਣਾ ਉਹ ਕੀ ਕਹਿੰਦੇ ਕ੍ਰੋਧ ਬਾਰੇ। ਕਹਿੰਦੇ, ਹੇ ਕਲ ਮੂਲ ਕਰੋਧ, ਕਦੰਚ ਕਰੁਣਾ ਨ ਉਪਜਤੈ। ਤੇਰੇ ਵਿੱਚ ਕੋਈ, ਤੂੰ ਇੰਨਾ ਬੇਰਹਿਮ ਹੈ, ਤੂੰ ਇੰਨਾ ਬੇਰਹਿਮ ਹੈ ਕਿ ਤੇਰੇ ਵਿੱਚ ਕਦੀ ਰਹਿਮ, ਕਦੀ ਨਿਮਰਤਾ, ਕਦੀ ਕੋਮਲਤਾ ਤੇਰੇ ਲਾਗੇ ਵੀ ਨਹੀਂ ਢੁੱਕਦੀ। ਤੇ ਤੂੰ ਸਾਰੇ ਹੀ ਹਰ ਕਿਸਮ ਦੀ ਲੜਾਈ, ਝਗੜਾ, ਮੂੰਹ ਮੋਟੇ ਕਰਨ ਦਾ ਕਾਰਨ ਕ੍ਰੋਧ। Anger is the root of all conflicts, all quarrels, all fights. ਹੇ ਕਲ ਮੂਲ ਕਰੋਧ, ਕਰੁਣਾ ਨ ਉਪਜਤੈ, ਬਿਖਿਅੰਤ ਜੀਵੰ ਵਸੰਤ ਕਰੋਧ। ਕਹਿੰਦੇ ਜਿੰਨਾ ਹੀ ਪ੍ਰਾਣੀ ਕੋਈ ਦੁਨਿਆਵੀ ਸੁੱਖਾਂ ਵਿੱਚ ਰੁੱਝਿਆ ਹੋਇਆ, ਉਹਨਾਂ ਨੂੰ ਤੂੰ ਵਸ ਵਿੱਚ ਕਰਦਾ। ਬਿਖਿਅੰਤ ਜੀਵੰ, ਬਿਖਿਅੰਤ ਜਿਹੜੇ ਮਾਇਆ ਵਿੱਚ, ਬਿਖਿਅੰਤ ਜੀਵੰ ਵਸੰ ਕਰੋਧ। ਤੂੰ ਉਹਨਾਂ ਨੂੰ ਵਸ, ਪਰਮਾਤਮਾ ਨੇ ਕਾਨੂੰਨ ਬਣਾਇਆ ਹੋਇਆ ਕਿ ਜਿਨ੍ਹਾਂ ਦੀ ਸੁਰਤੀ ਦੁਨੀਆ ਵਿੱਚ ਔਰ ਵਿਸ਼ੇ ਵਿਕਾਰਾਂ ਵਿੱਚ, ਉਹਨਾਂ ਨੂੰ ਤੂੰ ਵਸ ਕਰੇਗਾ, ਦੂਜਿਆਂ ਦੇ ਲਾਗੇ ਨਹੀਂ ਜਾ ਸਕਦਾ। Maharaj Ji says the divine has established a rule that those who are absorbed into the worldly pleasures, only they will remain under your control, nobody else. ਤੇ ਫਿਰ ਜਿਨ੍ਹਾਂ ਜਿਨ੍ਹਾਂ ਤੇ ਤੇਰਾ ਕੰਟਰੋਲ ਹੋ ਜਾਣਾ, ਤੇ ਫਿਰ ਉਹਨਾਂ ਨੂੰ ਤੂੰ ਕੀ ਕਰਦਾ? ਨਿਰਤੰਤ ਕਰੋਤ ਜਥਾ ਮਰਕਟੈ। ਕਹਿੰਦੇ ਉਹਨਾਂ ਨੂੰ ਵਸ ਕਰਕੇ, ਉਹਨਾਂ ਦੇ ਗਲ ਵਿੱਚ ਰੱਸੀ ਪਾ ਕੇ ਤੇ ਉਹਨਾਂ ਨੂੰ ਤੂੰ ਬਾਂਦਰ ਬਣਾ ਲੈਣਾ। ਉਹ ਫਿਰ ਜਿਸ ਤਰ੍ਹਾਂ ਤੂੰ ਕਹਿਣਾ ਉਸ ਤਰ੍ਹਾਂ ਬਾਂਦਰਾਂ ਵਾਂਗੂ ਨੱਚਦੇ, ਉਹ ਬੰਦੇ ਨਹੀਂ ਰਹਿ ਜਾਂਦੇ। ਦੇਖਣਾ ਜੀ, ਆਪਾਂ ਬਹੁਤ ਜਾਗਣਾ, ਬਹੁਤ ਬੀਬੇ ਸੀ। Maharaj Ji says that you rule over those who are entangled in the worldly pleasure, and you made them dance like the owner of a monkey makes the monkey dance. ਨਿਰਤੰਤ, ਨਿਰਤ ਦਾ ਮਤਲਬ ਹੁੰਦਾ ਡਾਂਸ ਕਰਨਾ। ਨਿਰਤੰਤ ਜਥਾ ਮਰਕਟੈ, ਮਰਕਟ ਬੰਦ, ਡਰਾਉਣੀ ਦਿਸ਼ਾ ਜੀ। ਆਪਾਂ ਬਹੁਤ ਯਾਦ ਰੱਖਣਾ ਕਿ ਮੈਂ ਨਹੀਂ ਬਣਨਾ ਹੈ, ਮੈਂ ਨਹੀਂ ਬਣਨਾ। ਅਨੇਕ ਸਾਸਨ ਤਾੜੰਤ ਜਮਦੂਤੈ। ਕਹਿੰਦੇ ਤੂੰ ਉਹਨਾਂ ਦੇ ਸਾਹਾਂ ਤੇ ਕਬਜ਼ਾ ਕਰ ਲੈਂਦਾ, ਉਹਨਾਂ ਨੂੰ ਸਾਹ ਜਲਦੀ ਜਲਦੀ, ਕਿ ਜਿਸ ਤਰ੍ਹਾਂ ਹਾਰਟ ਅਟੈਕ ਹੋ ਜਾਣਾ। ਸਮਝਣਾ ਜੀ ਇਸ ਗੱਲ ਨੂੰ, ਜੇ ਆਪਾਂ ਨੂੰ ਕਦੀ ਇਸ ਤਰ੍ਹਾਂ ਦਾ ਕ੍ਰੋਧ ਆਉਂਦਾ ਤਾਂ ਦੇਖੋ ਨਕਸ਼ਾ ਕਿਸ ਤਰ੍ਹਾਂ ਦਾ ਖਿੱਚਦੇ। ਅਨੇਕ ਸਾਸਨ, ਸਾਸਨ ਆਖਦੇ ਸਾਹਾਂ ਨੂੰ, ਤੜੰਤ, ਤਾੜਦਾ ਹੈ ਸਾਹ ਨੂੰ ਕਿ ਤੁਸੀਂ ਹੌਲੀ ਨਹੀਂ, ਹੌਲੀ ਸਾਹ ਨਹੀਂ ਲੈਣੇ, ਜਲਦੀ ਜਲਦੀ ਲੈਣੇ, ਕਿਉਂਕਿ ਹੌਲੀ ਲਓਗੇ ਤੇ ਸ਼ਾਂਤ ਹੋ ਜਾਊਗਾ। ਸਾਹਾਂ ਤੇ ਹੁਕਮ ਕਰਦਾ ਕਿ ਤੂੰ ਜਲਦੀ ਜਲਦੀ ਸਾਹ। Maharaj Ji says the anger orders our breathing system to breathe fast so that the anger can stay there. Because if we start breathing slowly, then we would become peaceful. ਦੇਖਣਾ ਜੀ ਕਿੰਨਾ ਉਹਨਾਂ ਨੂੰ ਆਪਣਾ ਫਿਕਰ, ਕਿਸ ਤਰ੍ਹਾਂ ਸਮਝਾਉਂਦੇ। ਅਨੇਕ ਸਾਸਨ ਤਾੜੰਤ ਜਮਦੂਤੈ, ਤਵ ਸੰਗੇ ਅਧਮ ਨਰੈ। ਅਧਮ ਹੁੰਦਾ ਨੀਚ। ਕਹਿੰਦੇ ਕ੍ਰੋਧ ਤੂੰ ਆ ਕੇ ਤੇ ਉਹਨਾਂ ਨੂੰ ਨੀਚ ਬੰਦਾ ਬਣਾ ਦਿੰਦਾ। Maharaj Ji says, oh, the cruel anger. Whenever you come to somebody, you make them really mean. They can do anything in that meanness. ਅਧਮ, ਨੀਚ। ਤਵ ਸੰਗੇ ਅਧਮ ਨਰੈ, ਤਵ ਸੰਗੇ ਅਧਮੰ ਨਰੈ। ਤੇਰੇ ਨਾਲ ਜਿਹਦਾ ਸਾਥ ਸੰਗ ਹੋ ਜਾਂਦਾ। ਤਾਰ ਮਹਿਰਮ ਦੀ ਆਈ ਏ, ਕਿ ਬਾਦਬਾਨ ਖੋਲ੍ਹ ਦਿਓ। ਬਾਦਬਾਨ ਹੁੰਦੇ ਜੀ ਜੋ ਕਿਸ਼ਤੀ ਤੇ ਨਾ ਉਹ ਕਲੋਥ ਉਹਨੂੰ ਆਖਦੇ, ਸੇਲ ਕਲੋਥ, ਉਹ ਇੱਕ ਪਰਦਾ ਜਿਹਾ ਉੱਪਰ ਨੂੰ, ਤੇ ਉਹ ਹਵਾ ਦੇ ਨਾਲ ਫਿਰ ਉਹ ਹਵਾ ਉਹ ਪਰਦੇ ਨੂੰ ਧੱਕਦੀ ਤੇ ਉਹ ਕਿਸ਼ਤੀ ਤੁਰਦੀ। ਤੇ ਧਾਰਨਾ ਕਿ ਉਹ ਪਰਦੇ ਨੂੰ ਖੋਲ੍ਹ ਦਿਓ। ਪਹਿਲਾਂ ਬੰਦ ਸੀ, ਆਪਾਂ ਕਬਜ਼ਾ ਕੀਤਾ ਸੀ ਕਿ ਕਿਸ਼ਤੀ ਨੂੰ ਹਵਾ ਨਹੀਂ ਲੈ ਕੇ, ਹੁਣ ਪਰਮਾਤਮਾ ਨੂੰ ਲੈ ਜਾਣ ਦਿਓ ਇਸ ਕਿਸ਼ਤੀ ਨੂੰ, ਤੇ ਖੋਲ੍ਹ ਦਈਏ ਆਪਾਂ ਆਪਣੀ ਸੁਰਤੀ ਨੂੰ ਆਜ਼ਾਦ ਕਰ ਦਈਏ, ਗਤੀ ਪਰਮਗਤ। I have just received a telegram from my beloved saying that open or roll down the sail cloth. ਸੱਪ ਠੂੰਹੇ ਬਣਾ ਦਿੰਦਾ, ਮੈਂ ਕੀ ਕਰ ਲੈਣਾ ਸੀ? ਪਸ਼ੂ ਬਣਾ ਦਿੰਦਾ, ਬਾਂਦਰ ਬਣਾ ਦਿੰਦਾ, ਕੁਛ ਵੀ ਬਣਾ ਦਿੰਦਾ। ਤੇ ਉਹਨੇ ਮੇਰੇ ਤੇ ਐਡਾ ਵੱਡਾ ਕਰਮ ਕੀਤਾ ਕਿ ਮਾਨਸ ਦੇਹੀ ਦੇ ਦਿੱਤੀ। ਇਹ ਚੀਜ਼ਾਂ ਨਾ ਸੁਣਦੀਆਂ ਆਪਾਂ ਨੂੰ ਜੀ ਤੇ ਨਾ ਆਪਣੇ ਕੋਲੋਂ ਦੀ ਲੰਘਦੀਆਂ, ਕਿਉਂਕਿ ਆਪਾਂ ਮਨ ਸਮਝੀ ਇੱਕ ਮੂਰਖ ਹੈ, ਇਹਦਾ ਰੱਬ ਨਾਲ ਕੋਈ ਲੈਣ ਦੇਣ ਹੀ ਨਹੀਂ, ਰੱਬ ਦੀਆਂ ਇਹ ਬਖਸ਼ਿਸ਼ਾਂ ਦੇਖ ਹੀ ਨਹੀਂ ਸਕਦਾ। ਤੇ ਆਪਾਂ ਜ਼ਰੂਰ, ਹਾਂਜੀ, ਜੇ ਨਾ ਮਹਾਰਾਜ ਜੀ ਕਹਿੰਦੇ ਕਿਸੇ ਨੇ ਐਡਾ ਵੱਡਾ ਕਰਮ ਕੀਤਾ ਹੋਵੇ ਤੇ ਆਪਾਂ ਪਛਾਣੀਏ ਨਾ, ਤੇ ਕਹਿੰਦੇ ਅਕਿਰਤ ਕੰਨ, ਅਕਿਰਤ ਕੰਨ, ਅਨਗ੍ਰੇਟਫੁਲ।
ਅਕਿਰਤ ਘਣ ਕਿ ਕਿਸੇ ਨੇ ਤੇਰੇ ਤੇ ਏਡਾ ਵੱਡਾ ਪਿਆਰਾਂ ਦੀ ਕਿਰਤ ਕੀਤੀ, ਤੈਨੂੰ 9 ਮਹੀਨੇ ਉਹਨੇ ਲਾਏ ਘੜਨ ਲਈ, ਤੇ ਮੁੜ ਕੇ ਉਸ ਤੋਂ ਬਾਅਦ ਹਰ ਪਲ ਤੈਨੂੰ ਜੀਂਦੇ ਰੱਖਦਾ, ਤੇ ਤੂੰ ਕੋਈ ਕੀਮਤ ਪਾਉਣੀ ਤੇ ਇੱਕ ਪਾਸੇ, ਪਛਾਣਿਆ ਤੱਕ ਵੀ ਨਹੀਂ ਇਹ ਕੌਣ। ਜਿਹਨੇ ਆਪਾਂ ਨੂੰ ਜੀ ਮਾਨਸ ਦੇਹੀ ਬਖਸ਼ੀ। ਹਾਂ, ਸੁਖਮਨੀ ਸਾਹਿਬ ਵਿੱਚ ਮਹਾਰਾਜ ਜੀ ਦੱਸਦੇ ਕਿ ਨੈਣ ਪ੍ਰੈਣ ਬਖਸ਼ੇ, ਹੱਥ ਪੈਰ ਅੱਖਾਂ ਨੱਕ ਕੰਨ ਰਸਨਾ। ਫਿਰ ਕਹਿੰਦੇ ਕਿ ਜਦੋਂ ਤੂੰ ਛੋਟਾ ਜਿਹਾ ਸੀ ਤੇ ਫਿਰ ਤੇਰੇ ਚਾਰ ਚੁਫੇਰੇ ਅਸੀਂ ਤੇਰੇ ਨੌਕਰ, ਤੇਰੀ ਮਾਤਾ ਤੇ ਹੋਰ ਉਹ ਨੌਕਰ ਬਣਾਏ ਹੋਏ ਸਨ ਕਿ ਇਹਨੂੰ ਬਚਾ ਕੇ ਰੱਖਣਾ। ਫਿਰ ਜਦੋਂ ਤੂੰ ਬਹੁਤ ਬਜ਼ੁਰਗ ਹੋ ਜਾਵੇਂਗਾ, ਫਿਰ ਵੀ ਅਸੀਂ ਤੇਰੇ ਲਈ ਨੌਕਰ ਰੱਖਾਂਗੇ, ਤੇਰੇ ਨਾਲ ਅਸੀਂ ਰਹਿੰਦੇ। ਤੇ ਜਿਹਨੇ ਆਪਾਂ ਨੂੰ ਘਰ ਬਾਰ ਦਿੱਤਾ, ਗੱਡੀਆਂ, ਕਾਰਾਂ, ਮਹਿਲ, ਹਰ ਤਰ੍ਹਾਂ ਦੇ ਸੁੱਖ। ਤੇ ਤੁਸੀਂ ਜੀ ਜ਼ਰੂਰ ਆਇਓ ਪੁਰਬ ਤੇ ਇੰਡੀਆ। ਆਪਾਂ ਉਹ ਦਿਨ ਸਾਰੀ ਦੁਨੀਆ ਵਿੱਚ ਜਗਮਗ ਕਰਨਾ, ਕਿਸੇ ਹੰਕਾਰ ਵਿੱਚੋਂ ਨਹੀਂ।